ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ teleteshan ਟੀਵੀ ਤੇ ਮੈਂ ਹਾਂ ਮੋਨਿਕਾ ਰਾਜਪੂਤ। Paytm payments bank ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਭਾਰਤੀ ਰਿਜ਼ਰਵ ਬੈਂਕ ਵੱਲੋਂ Paytm payments bank ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। 15 ਮਾਰਚ ਯਾਨੀ ਕੱਲ੍ਹ ਤੋਂ ਬਾਅਦ Paytm payments bank ਤੇ ਉਪਭੋਗਤਾ ਕਈ ਸੇਵਾਵਾਂ ਦਾ ਲਾਭ ਨਹੀਂ ਲੈ ਸਕਣਗੇ। RBI ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਮੁਤਾਬਕ 15 ਮਾਰਚ 2024 ਯਾਨੀ ਕੱਲ੍ਹ ਤੋਂ ਬਾਅਦ Paytm payments bank ਤੇ ਕੋਈ ਵੀ ਲੈਣ ਦੇਣ ਸਵੀਕਾਰ ਨਹੀਂ ਕੀਤਾ ਜਾਵੇਗਾ। ਇਸ ਲਈ ਬੈਂਕ ਨੇ ਉਪਭੋਗਤਾਵਾਂ ਨੂੰ ਸਲਾਹ ਦਿੱਤੀ ਹੈ ਕਿ ਉਹ Paytm payment bank ਦੇ ਵਿੱਚ ਆਪਣੀ ਮੌਜੂਦਾ ਰਕਮ ਨੂੰ ਕਿਸੇ ਹੋਰ ਬੈਂਕ ਖਾਤੇ ਦੇ ਵਿੱਚ ਜਲਦ ਤੋਂ ਜਲਦ ਟ੍ਰਾਂਸਫਰ ਕਰ ਲੈਣ। ਇਸ ਦੇ ਨਾਲ ਹੀ NHAI ਵੱਲੋਂ ਵੀ Paytm FASTag ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕਰਦੇ ਹੋਏ ਲੋਕਾਂ ਨੂੰ Paytm FASTag ਬੰਦ ਕਰਨ ਲਈ ਕਿਹਾ ਗਿਆ ਹੈ। Paytm ਦੀ ਸੇਵਾ ਨੂੰ ਲੈ ਕੇ ਕਈ Paytm ਉਪਭੋਗਤਾ ਵੀ ਉਲਝਣ ਵਿੱਚ ਹਨ। ਜੇਕਰ ਤੁਸੀਂ ਵੀ Paytm user ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੱਲ੍ਹ ਤੋਂ Paytm ਤੇ ਕਿਹੜੀਆਂ ਸੇਵਾਵਾਂ ਉਪਲਬਧ ਹੋਣਗੀਆਂ ਤੇ ਕਿਹੜੀਆਂ ਸੇਵਾਵਾਂ ਬੰਦ ਹੋ ਜਾਣਗੀਆਂ। Paytm ਉਪਭੋਗਤਾ ਆਸਾਨੀ ਨਾਲ Paytm app ਦੀ ਵਰਤੋਂ ਕਰ ਸਕਦੇ ਨੇ। ਉਹ Paytm app ਤੋਂ credit card bill, mobile recharge ਵਰਗੀਆਂ ਸਹੂਲਤਾਂ ਪ੍ਰਾਪਤ ਕਰ ਸਕਦੇ ਨੇ। Paytm QR code, SoundBox ਤੇ ਕਾਰਡ ਮਸ਼ੀਨ ਰਾਹੀਂ ਭੁਗਤਾਨ ਕਰਨ ਵਿੱਚ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਉਪਭੋਗਤਾ ਇਹਨਾਂ ਸੇਵਾਵਾਂ ਦਾ ਲਾਭ ਆਸਾਨੀ ਨਾਲ ਲੈ ਸਕਦੇ ਨੇ। ਜੇਕਰ ਉਪਭੋਗਤਾ Paytm app ਤੇ ਕਾਰ ਬੀਮਾ, ਸਿਹਤ ਬੀਮਾ ਤੇ ਨਵੀਂ ਬੀਮਾ ਪਾਲਿਸੀ ਵਰਗੀਆਂ ਸੇਵਾਵਾਂ ਦਾ ਲਾਭ ਲੈ ਰਹੇ ਨੇ ਤਾਂ ਇਹਨਾਂ ਸੇਵਾਵਾਂ ਤੇ ਕੋਈ ਅਸਰ ਨਹੀਂ ਪਵੇਗਾ। ਜੇਕਰ ਤੁਸੀਂ StockMarket ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਸੀਂ Paytm money ਦੁਆਰਾ ਨਿਵੇਸ਼ ਕਰ ਸਕਦੇ ਹੋ। ਇਸ ਦੇ ਜ਼ਰੀਏ ਤੁਸੀਂ ਆਸਾਨੀ ਨਾਲ ਇਕੁਇਟੀ, ਮਿਊਚੁਅਲ ਫੰਡ ਜਾਂ NPS ਵਿੱਚ ਨਿਵੇਸ਼ ਕਰ ਸਕਦੇ ਹੋ। ਡਿਜੀਟਲ ਸੋਨਾ ਖਰੀਦਣ ਜਾਂ ਵੇਚਣ ਦੀ ਸੇਵਾ 15 ਮਾਰਚ ਤੋਂ ਬਾਅਦ ਵੀ ਜਾਰੀ ਰਹੇਗੀ। ਉਪਭੋਗਤਾ ਪਹਿਲਾਂ ਦੀ ਤਰ੍ਹਾਂ ਇਸ ਸੇਵਾ ਦਾ ਲਾਭ ਲੈ ਸਕਦੇ ਨੇ। ਉਪਭੋਗਤਾ Paytm wallet ਜਾਂ ਕਿਸੇ ਹੋਰ ਬੈਂਕ ਰਾਹੀਂ ਆਸਾਨੀ ਨਾਲ UPI ਦੀ ਵਰਤੋਂ ਕਰ ਸਕਦੇ ਨੇ। ਅੱਜ ਤੋਂ ਬਾਅਦ ਯੂਜ਼ਰਸ Paytm payment bank ਖਾਤੇ ਵਿੱਚ ਕੋਈ ਲੈਣ ਦੇਣ ਨਹੀਂ ਕਰ ਸਕਣਗੇ। ਸਧਾਰਨ ਭਾਸ਼ਾ ਵਿੱਚ ਸਮਝੀਏ ਤਾਂ ਜੇਕਰ Paytm payment bank ਵਿੱਚ ਪੈਸਾ ਹੈ ਤਾਂ ਉਪਭੋਗਤਾ ਇਸ ਨੂੰ ਖਰਚ ਕਰ ਸਕਦਾ ਹੈ, ਪਰ Paytm payment bank ਵਿੱਚ ਕੋਈ ਲੈਣ ਦੇਣ ਨਹੀਂ ਹੋਵੇਗਾ। UPI ਜਾਂ IMPS ਦੇ ਜ਼ਰੀਏ ਕੋਈ ਵੀ ਟ੍ਰਾਂਜੈਕਸ਼ਨ Paytm payment bank ਵਿੱਚ ਨਹੀਂ ਆਵੇਗਾ। 15 ਮਾਰਚ ਤੋਂ ਬਾਅਦ ਯੂਜ਼ਰ Paytm FASTag ਨੂੰ ਪੋਰਟ ਨਹੀਂ ਕਰਵਾ ਸਕਦੇ। ਜੇਕਰ ਯੂਜ਼ਰ ਦੀ ਸੈਲਰੀ Paytm payment bank ਦੇ ਵਿੱਚ ਆਉਂਦੀ ਹੈ ਤਾਂ 15 ਮਾਰਚ ਤੋਂ ਬਾਅਦ ਯੂਜ਼ਰ ਦੀ ਸੈਲਰੀ Paytm payment account ਦੇ ਵਿੱਚ ਨਹੀਂ ਆਏਗੀ। ਇਸ ਦੇ ਨਾਲ ਹੀ ਕੱਲ੍ਹ ਤੋਂ ਤੁਸੀਂ Paytm wallet ਵਿੱਚ ਪੈਸੇ ਜਮ੍ਹਾਂ ਨਹੀਂ ਕਰ ਸਕਦੇ। ਅਜਿਹੇ ਵਿੱਚ ਜੇਕਰ ਤੁਹਾਡੇ ਕੋਲ Paytm ਦਾ FASTag ਹੈ ਤਾਂ ਇਸ ਨੂੰ ਵੀ ਬਦਲਣਾ ਪਵੇਗਾ। ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤਾਂ ਤੁਹਾਨੂੰ ਦੁੱਗਣਾ ਟੋਲ ਵੀ ਚੁਕਾਉਣਾ ਪੈ ਸਕਦਾ ਹੈ। ਨਿਯਮਾਂ ਮੁਤਾਬਕ FASTag ਤੋਂ ਪੇਮੈਂਟ ਨਾ ਹੋਣ ਤੇ ਦੁੱਗਣਾ ਟੋਲ ਦੇਣਾ ਪੈਂਦਾ ਹੈ। ਹਾਲਾਂਕਿ 15 ਮਾਰਚ ਯਾਨੀ ਅੱਜ ਤੋਂ ਪਹਿਲਾਂ ਜੋ ਵੀ ਪੈਸਾ Paytm wallet ਵਿੱਚ ਐਡ ਕਰੋਗੇ, ਉਸ ਨੂੰ ਤੁਸੀਂ 15 ਮਾਰਚ ਤੋਂ ਬਾਅਦ ਵੀ ਖਰਚ ਕਰ ਸਕਦੇ ਹੋ। ਦੱਸ ਦਈਏ ਕਿ ਭਾਰਤ ਵਿੱਚ Paytm ਦੇ ਸਭ ਤੋਂ ਜ਼ਿਆਦਾ FASTag users ਹਨ।
Bureau report, Tele Teshan TV. ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ teleteshan TV ਤੇ ਮੈਂ ਹਾਂ ਮੋਨਿਕਾ ਰਾਜਪੂਤ। Paytm payments bank ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਭਾਰਤੀ ਰਿਜ਼ਰਵ ਬੈਂਕ ਵੱਲੋਂ Paytm payments bank ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। 15 ਮਾਰਚ ਯਾਨੀ ਕੱਲ੍ਹ ਤੋਂ ਬਾਅਦ Paytm payments bank ਤੇ ਉਪਭੋਗਤਾ ਕਈ ਸੇਵਾਵਾਂ ਦਾ ਲਾਭ ਨਹੀਂ ਲੈ ਸਕਣਗੇ। RBI ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਮੁਤਾਬਕ 15 ਮਾਰਚ 2024 ਯਾਨੀ ਕੱਲ੍ਹ ਤੋਂ ਬਾਅਦ Paytm payments bank ਤੇ ਕੋਈ ਵੀ ਲੈਣ ਦੇਣ ਸਵੀਕਾਰ ਨਹੀਂ ਕੀਤਾ ਜਾਵੇਗਾ। ਇਸ ਲਈ ਬੈਂਕ ਨੇ ਉਪਭੋਗਤਾਵਾਂ ਨੂੰ ਸਲਾਹ ਦਿੱਤੀ ਹੈ ਕਿ ਉਹ Paytm payment bank ਦੇ ਵਿੱਚ ਆਪਣੀ ਮੌਜੂਦਾ ਰਕਮ ਨੂੰ ਕਿਸੇ ਹੋਰ ਬੈਂਕ ਖਾਤੇ ਦੇ ਵਿੱਚ ਜਲਦ ਤੋਂ ਜਲਦ ਟ੍ਰਾਂਸਫਰ ਕਰ ਲੈਣ। ਇਸ ਦੇ ਨਾਲ ਹੀ NHAI ਵੱਲੋਂ ਵੀ Paytm FASTag ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕਰਦੇ ਹੋਏ ਲੋਕਾਂ ਨੂੰ Paytm FASTag ਬੰਦ ਕਰਨ ਲਈ ਕਿਹਾ ਗਿਆ ਹੈ। Paytm ਦੀ ਸੇਵਾ ਨੂੰ ਲੈ ਕੇ ਕਈ Paytm ਉਪਭੋਗਤਾ ਵੀ ਉਲਝਣ ਵਿੱਚ ਹਨ। ਜੇਕਰ ਤੁਸੀਂ ਵੀ Paytm user ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੱਲ੍ਹ ਤੋਂ Paytm ਤੇ ਕਿਹੜੀਆਂ ਸੇਵਾਵਾਂ ਉਪਲਬਧ ਹੋਣਗੀਆਂ ਤੇ ਕਿਹੜੀਆਂ ਸੇਵਾਵਾਂ ਬੰਦ ਹੋ ਜਾਣਗੀਆਂ। Paytm ਉਪਭੋਗਤਾ ਆਸਾਨੀ ਨਾਲ Paytm app ਦੀ ਵਰਤੋਂ ਕਰ ਸਕਦੇ ਨੇ। ਉਹ Paytm app ਤੋਂ credit card bill, mobile recharge ਵਰਗੀਆਂ ਸਹੂਲਤਾਂ ਪ੍ਰਾਪਤ ਕਰ ਸਕਦੇ ਨੇ। Paytm QR code, SoundBox ਤੇ ਕਾਰਡ ਮਸ਼ੀਨ ਰਾਹੀਂ ਭੁਗਤਾਨ ਕਰਨ ਵਿੱਚ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਉਪਭੋਗਤਾ ਇਹਨਾਂ ਸੇਵਾਵਾਂ ਦਾ ਲਾਭ ਆਸਾਨੀ ਨਾਲ ਲੈ ਸਕਦੇ ਨੇ। ਜੇਕਰ ਉਪਭੋਗਤਾ Paytm app ਤੇ ਕਾਰ ਬੀਮਾ, ਸਿਹਤ ਬੀਮਾ ਤੇ ਨਵੀਂ ਬੀਮਾ ਪਾਲਿਸੀ ਵਰਗੀਆਂ ਸੇਵਾਵਾਂ ਦਾ ਲਾਭ ਲੈ ਰਹੇ ਨੇ ਤਾਂ ਇਹਨਾਂ ਸੇਵਾਵਾਂ ਤੇ ਕੋਈ ਅਸਰ ਨਹੀਂ ਪਵੇਗਾ। ਜੇਕਰ ਤੁਸੀਂ StockMarket ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਸੀਂ Paytm money ਦੁਆਰਾ ਨਿਵੇਸ਼ ਕਰ ਸਕਦੇ ਹੋ। ਇਸ ਦੇ ਜ਼ਰੀਏ ਤੁਸੀਂ ਆਸਾਨੀ ਨਾਲ ਇਕੁਇਟੀ, ਮਿਊਚੁਅਲ ਫੰਡ ਜਾਂ NPS ਵਿੱਚ ਨਿਵੇਸ਼ ਕਰ ਸਕਦੇ ਹੋ। ਡਿਜੀਟਲ ਸੋਨਾ ਖਰੀਦਣ ਜਾਂ ਵੇਚਣ ਦੀ ਸੇਵਾ 15 ਮਾਰਚ ਤੋਂ ਬਾਅਦ ਵੀ ਜਾਰੀ ਰਹੇਗੀ। ਉਪਭੋਗਤਾ ਪਹਿਲਾਂ ਦੀ ਤਰ੍ਹਾਂ ਇਸ ਸੇਵਾ ਦਾ ਲਾਭ ਲੈ ਸਕਦੇ ਨੇ। ਉਪਭੋਗਤਾ Paytm wallet ਜਾਂ ਕਿਸੇ ਹੋਰ ਬੈਂਕ ਰਾਹੀਂ ਆਸਾਨੀ ਨਾਲ UPI ਦੀ ਵਰਤੋਂ ਕਰ ਸਕਦੇ ਨੇ। ਅੱਜ ਤੋਂ ਬਾਅਦ ਯੂਜ਼ਰਸ Paytm payment bank ਖਾਤੇ ਵਿੱਚ ਕੋਈ ਲੈਣ ਦੇਣ ਨਹੀਂ ਕਰ ਸਕਣਗੇ। ਸਧਾਰਨ ਭਾਸ਼ਾ ਵਿੱਚ ਸਮਝੀਏ ਤਾਂ ਜੇਕਰ Paytm payment bank ਵਿੱਚ ਪੈਸਾ ਹੈ ਤਾਂ ਉਪਭੋਗਤਾ ਇਸ ਨੂੰ ਖਰਚ ਕਰ ਸਕਦਾ ਹੈ, ਪਰ Paytm payment bank ਵਿੱਚ ਕੋਈ ਲੈਣ ਦੇਣ ਨਹੀਂ ਹੋਵੇਗਾ। UPI ਜਾਂ IMPS ਦੇ ਜ਼ਰੀਏ ਕੋਈ ਵੀ ਟ੍ਰਾਂਜੈਕਸ਼ਨ Paytm payment bank ਵਿੱਚ ਨਹੀਂ ਆਵੇਗਾ। 15 ਮਾਰਚ ਤੋਂ ਬਾਅਦ ਯੂਜ਼ਰ Paytm FASTag ਨੂੰ ਪੋਰਟ ਨਹੀਂ ਕਰਵਾ ਸਕਦੇ। ਜੇਕਰ ਯੂਜ਼ਰ ਦੀ ਸੈਲਰੀ Paytm payment bank ਦੇ ਵਿੱਚ ਆਉਂਦੀ ਹੈ ਤਾਂ 15 ਮਾਰਚ ਤੋਂ ਬਾਅਦ ਯੂਜ਼ਰ ਦੀ ਸੈਲਰੀ Paytm payment account ਦੇ ਵਿੱਚ ਨਹੀਂ ਆਏਗੀ। ਇਸ ਦੇ ਨਾਲ ਹੀ ਕੱਲ੍ਹ ਤੋਂ ਤੁਸੀਂ Paytm wallet ਵਿੱਚ ਪੈਸੇ ਜਮ੍ਹਾਂ ਨਹੀਂ ਕਰ ਸਕਦੇ। ਅਜਿਹੇ ਵਿੱਚ ਜੇਕਰ ਤੁਹਾਡੇ ਕੋਲ Paytm ਦਾ FASTag ਹੈ ਤਾਂ ਇਸ ਨੂੰ ਵੀ ਬਦਲਣਾ ਪਵੇਗਾ। ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤਾਂ ਤੁਹਾਨੂੰ ਦੁੱਗਣਾ ਟੋਲ ਵੀ ਚੁਕਾਉਣਾ ਪੈ ਸਕਦਾ ਹੈ। ਨਿਯਮਾਂ ਮੁਤਾਬਕ FASTag ਤੋਂ ਪੇਮੈਂਟ ਨਾ ਹੋਣ ਤੇ ਦੁੱਗਣਾ ਟੋਲ ਦੇਣਾ ਪੈਂਦਾ ਹੈ। ਹਾਲਾਂਕਿ 15 ਮਾਰਚ ਯਾਨੀ ਅੱਜ ਤੋਂ ਪਹਿਲਾਂ ਜੋ ਵੀ ਪੈਸਾ Paytm wallet ਵਿੱਚ ਐਡ ਕਰੋਗੇ, ਉਸ ਨੂੰ ਤੁਸੀਂ 15 ਮਾਰਚ ਤੋਂ ਬਾਅਦ ਵੀ ਖਰਚ ਕਰ ਸਕਦੇ ਹੋ। ਦੱਸ ਦਈਏ ਕਿ ਭਾਰਤ ਵਿੱਚ Paytm ਦੇ ਸਭ ਤੋਂ ਜ਼ਿਆਦਾ FASTag users ਹਨ। Bureau report, Tele Teshan TV.